ਬਾਬਾ ਬੰਤਾ ਰਾਮ ਘੇੜਾ ਅਮਰ ਹੈ। ਬਾਬਾ ਬੰਤਾ ਰਾਮ ਘੇੜਾ ਜੀ ਅਮਰ ਹੈ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ।
ਬੰਤ ਰਾਮ ਘੇੜਾ ਜੀ ਦਾ ਜਨਮ ਦਿਹਾੜਾ ਗਾ। ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਸੰਤ ਬਾਬਾ ਸੁਰਿੰਦਰ ਦਾਸ ਜੀ ਹਰੇਕ ਸਾਲ ਕਰਾਉਂਦੇ ਨੇ ਕਿਉਂਕਿ ਇਸ ਧਾਰਮਿਕ ਜਗ੍ਹਾ ਦੀ ਜਿਹੜੀ ਖੋਜ ਆ, ਸ੍ਰੀ ਗੁਰੂ ਰਵਿਦਾਸ ਮਹਾਰਾਜ ਇਤਿਹਾਸਕ ਧਰਮ ਸਥਾਨ ਦੀ ਖੋਜ ਜਿਹੜੀ ਆ, ਉਹ ਸੰਤ ਬਾਬਾ ਘੇੜਾ ਦਾਸ ਜੀ ਨੇ ਕੀਤੀ ਸੀਗੀ। ਸੋ ਉਹਨਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਦੇ ਲਈ ਅੱਜ ਦਾ ਇਹ ਜਨਮ ਦਿਹਾੜਾ ਮਨਾਇਆ ਜਾ ਰਿਹਾ ਔਰ ਲਾਇਬ੍ਰੇਰੀ ਦਾ ਉਦਘਾਟਨ ਹੋਇਆਗਾ। ਸੋ ਮੈਂ ਸਮਝਦਾ ਬਹੁਤ ਅੱਛਾ ਕੰਮ ਬਾਬਾ ਜੀ ਕਰ ਰਹੇ ਨੇ ਔਰ ਲਗਾਤਾਰ ਸਾਰਿਆਂ ਨੂੰ ਸ੍ਰੀ ਗੁਰੂ ਰਵਿਦਾਸ ਜੀ ਦੀ ਬਾਣੀ ਦੇ ਨਾਲ ਜੋੜਨ ਦਾ ਕੰਮ ਕਰ ਰਹੇ ਨੇਗੇ, ਉਹਨਾਂ ਦੇ ਸਿੱਖਿਆਵਾਂ ਦੇ ਨਾਲ ਜੋੜਨ ਦਾ ਕੰਮ ਕਰ ਰਹੇ ਨੇਗੇ ਔਰ ਸਮਾਜ ਨੂੰ ਮੈਂ ਸਮਝਦਾ ਸਿੱਖਿਅਤ ਕਰ ਰਹੇ ਨੇਗੇ ਔਰ ਸਮਾਜ ਦੇ ਅੰਦਰ ਜਿਹੜੀ ਚੇਤਨਾ ਉਹ ਪੈਦਾ ਕੀਤੀ ਜਾ ਰਹੀ ਆ, ਸਮਾਜ ਕਿਸ ਤਰ੍ਹਾਂ ਹੋਰ ਅੱਗੇ ਵਧੇ, ਉਹਦੇ ਲਈ ਲਗਾਤਾਰ ਸੰਸਥਾ ਜਿਹੜੀ ਆ ਬਾਬਾ ਜੀ ਕੰਮ ਕਰ ਰਹੇ ਨੇ। ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੂੰਗਾ। ਪਿੱਛੇ ਥੋੜ੍ਹੇ ਦਿਨ ਪਹਿਲਾਂ ਇਹਨਾਂ ਨੇ ਸਪੈਸ਼ਲੀ ਮੈਨੂੰ ਇਨਵਾਈਟ ਕੀਤਾ ਔਰ ਮੇਰੇ ਨਾਲ ਸਾਡੀ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈ ਕਿਸ਼ਨ ਸਿੰਘ ਰੋੜੀ ਜੀ ਔਰ ਪੰਜਾਬ ਦੀ ਪ੍ਰਿਵਿਲੇਜ ਕਮੇਟੀ ਦੇ ਚੇਅਰਮੈਨ ਸਰਦਾਰ ਕੁਲਵੰਤ ਸਿੰਘ ਰੋੜੀ ਜੀ, ਸਾਰੇ ਜਣੇ ਉਚੇਚੇ ਤੌਰ ਤੇ ਪਹੁੰਚੇ ਆ ਔਰ ਸੰਗਤਾਂ ਦੇ ਦਰਸ਼ਨ ਕੀਤੇ ਨੇ। ਮੈਂ ਸਮਝਦਾ ਬਹੁਤ ਅੱਛਾ ਜਿਹੜਾ ਅਨੁਭਵ ਉਹ ਮਹਿਸੂਸ ਹੋਇਆ।
ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਜਿੱਥੇ ਅੱਜ ਉਹ ਮਹਾਨ ਸੰਤ ਬਾਬਾ ਬੰਤਾ ਰਾਮ ਘੇੜਾ ਜੀ ਦਾ ਜਨਮ ਦਿਨ ਮਨਾ ਰਹੇ ਹਾਂ, ਜਿਨ੍ਹਾਂ ਨੇ ਇਸ ਜਗ੍ਹਾ ਦੀ ਵੀ ਖੋਜ ਕਰੀ ਹੈ, ਜਗ੍ਹਾ ਜਗ੍ਹਾ ਹੋਰ ਭਾਰਤ ਦੇ ਕੋਨੇ ਕੋਨੇ ਖੋਜ ਕਰੀ ਹੈ। ਦੂਸਰੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਉੱਤਰ ਭਾਰਤ ਦੇ ਸੰਤ ਸਵਾਮੀ ਸਮਨ ਦਾਸ ਜੀ ਮਹਾਰਾਜ, ਜਿਨ੍ਹਾਂ ਨੇ ਬਹੁਤ ਵੱਡੀ ਸੰਗਤ ਨੂੰ ਜਗਾਇਆ, ਉੱਤਰ ਭਾਰਤ ਦੇ ਵਿੱਚ ਘਰ ਘਰ ਜਾ ਕੇ, ਗਲੀ ਗਲੀ ਜਾ ਕੇ ਗੁਰੂ ਰਵਿਦਾਸ ਦੀ ਵਿਚਾਰਧਾਰਾ ਦਾ ਪ੍ਰਚਾਰ ਕੀਤਾ, ਉਹਨਾਂ ਦਾ ਜਨਮ ਦਿਨ ਇੱਕੋ ਦਿਨ ਦਾ ਹੈ। ਔਰ ਜਿਹੜੀ ਸੰਗਤ ਅੱਜ ਵੱਡੇ ਪੱਧਰ ਤੇ ਪਹੁੰਚੀ ਹੋਈ ਹੈ, ਲਗਾਤਾਰ ਜਿਹੜੀ ਹੈ ਸੰਗਤ ਹਰ ਸਾਲ ਪਹੁੰਚਦੀ ਹੈ, ਇਸ ਸਾਲ ਬਹੁਤ ਜ਼ਿਆਦਾ ਸੰਗਤ ਅੱਗੇ ਨਾਲੋਂ। ਔਰ ਇਸ ਦੇ ਉੱਤੇ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਔਰ ਚੀਮਾ ਸਾਹਿਬ ਦਾ, ਜਿਨ੍ਹਾਂ ਨੇ ਇਹ ਜੋ ਲਾਇਬ੍ਰੇਰੀ ਹੈ, ਜਿਹੜੀ ਲਾਇਬ੍ਰੇਰੀ ਦਾ ਅੱਜ ਉਦਘਾਟਨ ਹੋਇਆ, ਇਹ ਮਹਾਨ ਉਹ ਇਨਸਾਨ ਹੈ ਜਿਨ੍ਹਾਂ ਨੇ ਸਾਰੀ ਜ਼ਮੀਨ ਆਪਣੇ ਪੈਸੇ ਤੇ ਖਰੀਦ ਕੇ ਦਿੱਤੀ ਹੋਈ ਹੈ। ਇਹ ਖਰੀਦੀ ਹੋਈ ਜ਼ਮੀਨ ਹੈ ਔਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਲਗਾਈ ਹੈ 40 ਕਿੱਲੇ। ਔਰ ਉਹਨਾਂ ਦੇ ਨਾਂ ਤੇ ਸਾਡਾ ਫਰਜ਼ ਬਣਦਾ ਹੈ, ਜਿਨ੍ਹਾਂ ਨੇ ਸਾਨੂੰ ਬੈਠਣ ਲੈ ਕੇ ਇਸ ਜ਼ਮੀਨ 'ਤੇ ਬਣਾਇਆ ਹੈ, ਜਿਸ ਨੇ ਜਿੱਥੇ ਗੁਰੂ ਰਵਿਦਾਸ ਮਹਾਰਾਜ ਦਾ ਸਿਧਾਂਤ ਹੈ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦਾ ਸਿਧਾਂਤ ਹੈ, ਸਮਾਨਤਾ, ਸੁਤੰਤਰਤਾ, ਭਾਈਚਾਰੇ ਦਾ ਸਿਧਾਂਤ ਨੂੰ ਮੱਦੇਨਜ਼ਰ ਰੱਖ ਕੇ ਅੱਜ ਜਿਹੜਾ ਇਹ ਲਾਇਬ੍ਰੇਰੀ ਦਾ ਉਦਘਾਟਨ ਹੋਇਆ, ਲਾਲਾ ਮਹਿੰਦਰ ਰਾਮ ਜੀ ਚੁੰਬਰ, ਜਿਨ੍ਹਾਂ ਨੇ ਇਸ 40 ਕਿੱਲਿਆਂ ਨੂੰ ਦਾਨ ਕੀਤਾ ਉਹਨਾਂ ਦੇ ਨਾਂ ਤੇ, ਕਿਉਂਕਿ ਸਾਡੇ ਬੱਚੇ ਆਣਗੇ, ਅੱਛੀਆਂ ਕਿਤਾਬਾਂ ਪੜ੍ਹਨਗੇ ਔਰ ਪੜ੍ਹਨ ਦੇ ਉਪਰੰਤ ਜਿਹੜੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨਸ਼ੇ ਦਾ ਫੈਲਾਅ ਹੈ, ਔਰ ਇੱਥੇ ਜਦੋਂ ਬੈਠ ਕੇ ਪੜ੍ਹਨਗੇ, ਸਾਨੂੰ ਇਹ ਲੱਗਦਾ ਹੈ, ਕੋਸ਼ਿਸ਼ ਰਹੇਗੀ ਵੀ ਸੰਤ ਮਹਾਂਪੁਰਸ਼ ਸਾਰੇ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਆਰੰਭਿਆ ਹੋਇਆ, ਤੇ ਸਾਨੂੰ ਲੱਗਦਾ ਹੈ ਵੀ ਕੋਸ਼ਿਸ਼ ਕਰਾਂਗੇ ਤਾਂ ਅਸੀਂ ਇਸ ਨੂੰ ਠੱਲ ਪਾ ਸਕਦੇ ਹਾਂ। ਇਸ ਕਰਕੇ ਕਿਤਾਬਾਂ ਜਿਹੜੀਆਂ ਲਿਖੀਆਂ ਹੋਈਆਂ, ਔਰ ਭੈਣ ਜੀ ਹੈ, ਅੱਜ ਸਾਡੇ ਵਿੱਚ ਲਾਲ ਸਿੰਘ ਪ੍ਰੋਫੈਸਰ ਨਹੀਂ ਰਹੇ, ਪਰ ਉਹਨਾਂ ਦੀ ਵਿਚਾਰਧਾਰਾ ਕਿਤਾਬਾਂ 'ਚ ਲਿਖੀ ਹੋਈ ਦੁਨੀਆ ਤੱਕ ਜਾ ਰਹੀ ਹੈ। ਤਾਂ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਦੂਸਰਾ ਅਸੀਂ ਚੀਮਾ ਸਾਹਿਬ ਦਾ ਧੰਨਵਾਦ ਕਰਦੇ ਹਾਂ, ਰੋੜੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਰੋੜੀ ਸਾਹਿਬ ਤਾਂ ਸਾਡੇ ਨਾਲ ਅੱਜ ਦੇ ਨਹੀਂ ਹੈ, ਜਦੋਂ ਐਮਐਲਏ ਤੋਂ ਪਹਿਲਾਂ ਵੀ ਜੁੜੇ ਰਹੇ ਹੈ, ਐਮਐਲਏ ਬਣਨ ਤੋਂ ਬਾਅਦ ਵੀ ਜੁੜੇ ਰਹੇ ਹੈ, ਲਗਾਤਾਰ ਜੁੜੇ ਰਹੇ ਹੈ। ਤਾਂ ਅਸੀਂ ਇਹਨਾਂ ਦਾ ਖਾਸ ਕਰਕੇ ਧੰਨਵਾਦ ਕਰਦੇ ਹਾਂ ਕਿ ਇਹਨਾਂ ਦਾ ਆਸ਼ੀਰਵਾਦ ਹਮੇਸ਼ਾ ਹੀ ਸੰਗਤ ਤੇ ਅੱਜ ਰਿਹਾ ਹੈ। ਅੱਜ ਮੰਤਰੀ ਹੈ, ਇਹਨਾਂ ਨੂੰ ਬਖਸ਼ਿਸ਼ ਹੋਈ ਹੈ। ਔਰ ਸਾਡੇ ਦੂਸਰੇ ਸਾਡੇ ਐਮਐਲਏ ਸਾਹਿਬ ਪੰਡੋਰੀ ਸਾਹਿਬ, ਔਰ ਜਿਨ੍ਹਾਂ ਨੂੰ ਕਈ ਵਾਰ ਮਿਲੇ ਹੈ, ਮਿਲਣ ਤੋਂ ਉਪਰੰਤ ਉਹ ਜਿਹੜੀ ਇਹਨਾਂ ਦਾ ਵਿਚਾਰ ਹੈ, ਪਿਆਰ ਹੈ, ਉਹ ਖਿੱਚ ਪਾਈ ਉਹਨੇ। ਔਰ ਮੈਂ ਸਮਝਦਾ ਵੀ ਇਹੋ ਜਿਹੇ ਐਮਐਲਏ, ਇਹੋ ਜਿਹੇ ਮੰਤਰੀ ਅਗਰ ਸਮਾਜ 'ਚ ਨੌਜਵਾਨ ਸਮਾਜ ਨੂੰ ਅੱਗੇ ਵਧਾਉਂਦੇ ਆ, ਅਸੀਂ ਕਹਿੰਦੇ ਆ ਵੀ ਇਹ ਚੰਗੇ ਭਾਗ ਹੈ ਸੰਗਤ ਦੇ। ਔਰ ਇਹਨਾਂ ਦਾ ਅਸੀਂ ਸ਼੍ਰੀ ਚਰਨ ਛੋਹ ਗੰਗਾ ਪ੍ਰਬੰਧਕ ਕਮੇਟੀ ਵੱਲੋਂ ਔਰ ਆਲ ਇੰਡੀਆ ਆਪ ਧਰਮ ਮਿਸ਼ਨ ਦੇ ਰਾਸ਼ਟਰੀ ਚੇਅਰਮੈਨ ਬੀਬੀ ਕਮਲੇਸ਼ ਕੌਰ ਘੇੜਾ ਵੱਲੋਂ ਔਰ ਰਾਸ਼ਟਰੀ ਪ੍ਰਧਾਨ ਐਲਆਰ ਵਿਰਦੀ ਵੱਲੋਂ ਸਾਰਿਆਂ ਦਾ, ਇਹਨਾਂ ਸੰਗਤ ਦਾ ਔਰ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ। ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ।
ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ ਚਰਨ ਛੋਹ ਗੰਗਾ, ਜਿਨ੍ਹਾਂ ਦੀ ਖੋਜ ਕੀਤੀ ਸ਼੍ਰੀ ਬੰਤਾ ਰਾਮ ਘੇੜਾ ਜੀ ਨੇ, ਅੱਜ ਅਸੀਂ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ ਤੇ ਉਹਨਾਂ ਨੂੰ ਸਮਰਪਿਤ ਲਾਇਬ੍ਰੇਰੀ ਦੇ ਰਹੇ ਹਾਂ। ਲਾਲਾ ਮਹਿੰਦਰਪਾਲ ਜੀ, ਉਹਨਾਂ ਦੇ ਨਾਂ ਤੇ ਇਹ ਲਾਇਬ੍ਰੇਰੀ ਦਾ ਨਾਂ ਰੱਖਿਆ ਗਿਆ। ਸੰਤ ਸੁਰਿੰਦਰ ਦਾਸ ਜੀ ਪ੍ਰਧਾਨ, ਇਹਨਾਂ ਦੀ ਗੁਰੂ ਘਰ ਦੀ ਕਮੇਟੀ ਸਾਰੀ ਜੀ, ਇਹਦਾ ਬਹੁਤ ਅੱਛਾ ਉਪਰਾਲਾ ਆ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਫਰਮਾਨ ਆ, "ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ।" ਸੋ ਜਿਹੜਾ ਸਾਡਾ ਵਿਵੇਕ ਆ, ਉਹ ਵਿੱਦਿਆ ਨਾਲ ਹੀ ਠੀਕ ਹੋ ਸਕਦਾ ਹੈ। ਐਜੂਕੇਸ਼ਨ ਹੀ ਮੇਨ ਮਕਸਦ ਆ, ਜੋ ਤੁਹਾਡੇ ਅਸਤਿਤਵ ਨੂੰ, ਤੁਹਾਡੇ ਕਿਰਦਾਰ ਨੂੰ ਸ਼ਿੰਗਾਰਦੀ ਆ।
ਤੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਕੁਝ ਸੇਧ ਦਿੰਦੇ ਹਾਂ। ਸੋ ਅਸੀਂ ਚੀਮਾ ਸਾਹਿਬ ਦਾ, ਰੋੜੀ ਸਾਹਿਬ ਦਾ, ਪੰਡੋਰੀ ਸਾਹਿਬ ਦਾ, ਅਸੀਂ ਸਾਰੀ ਗੁਰੂ ਘਰ ਦੀ ਕਮੇਟੀ ਵੱਲੋਂ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਅੱਛਾ।